ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਰਤਾਰਪੁਰਾ ਸਾਹਿਬ ਗੁਰਦੁਆਰੇ ਟਿੱਬੀ ਸਾਹਿਬ ਮਹਾਰਾਜ ਦਾ ਓਟ ਆਸਰਾ ਲਿਆ ਤੇ ਸਾਰੀ ਸੰਗਤ ਨੇ ਸਾਡਾ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ। ਪਹਿਲਾਂ ਵੀ ਸੰਗਤ ਨੇ ਬਹੁਤ ਸਹਿਯੋਗ ਸਾਨੂੰ ਦਿੱਤਾ, ਗਾਹਾਂ ਵੀ ਸੰਗਤ ਦਾ ਹੀ ਓਟ ਆਸਰਾ ਜੀ।
ਬਾਊ ਜੀ, ਅੱਜ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਆਏ ਹੋ, ਰਿਪੁਦਮਨ ਸਿੰਘ ਦੀ ਮਿਸਿਜ਼ ਵੱਲੋਂ ਅੱਜ ਕਾਗਜ਼ ਭਰੇ ਗਏ, ਕੀ ਕਹਿਣਾ?
ਦੇਖੋ, ਸੰਗਰੂਰ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਹੈ, ਇਹ ਬਹੁਤ ਲੰਮੇ ਸਮੇਂ ਤੋਂ ਡਿਊ ਸੀ ਤੇ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੈ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀਆਂ ਸਥਾਨਕ ਸੰਸਥਾਵਾਂ ਨੇ ਉਹਦੀਆਂ ਚੋਣਾਂ ਨੂੰ ਲੇਟ ਕਰਨ ਦੇ ਨਾਲ ਮੈਂ ਸਮਝਦਾ ਕਿ ਸ਼ਹਿਰ ਦੇ ਵਿਕਾਸ ਤੇ ਵੀ ਅਸਰ ਪੈਂਦਾ ਹੈ ਤੇ ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਕਿ ਬਿਨਾਂ ਨੁਮਾਇੰਦੇ ਤੋਂ ਲੋਕਾਂ ਦੇ ਜਿਹੜੇ ਰੋਜ਼ਮੱਰਾ ਦੇ ਕੰਮ ਨੇ, ਉਹ ਹੋ ਨਹੀਂ ਸਕਦੇ। ਲੇਕਿਨ ਹਾਈ ਕੋਰਟ ਨੇ ਇੰਟਰਵੀਨ ਕੀਤਾ ਤੇ ਸਰਕਾਰ ਨੂੰ ਮਜਬੂਰੀ ਬਸ ਇਹ ਇਲੈਕਸ਼ਨ ਜਿਹੜੀ ਹੈ ਕਰਾਉਣੀ ਪੈ ਰਹੀ ਹੈ। ਸੰਗਰੂਰ ਏ ਕਲਾਸ ਦੀ ਨਗਰ ਕੌਂਸਲ ਹੈ, ਅਪਰੋਕਸੀਮੇਟ ਇੱਥੇ 70-75 ਹਜ਼ਾਰ ਵੋਟ ਹੈ, 29 ਵਾਰਡ ਨੇ ਔਰ ਇਸ ਸ਼ਹਿਰ ਦੀ ਬੜੀਆਂ ਜ਼ਰੂਰਤਾਂ ਨੇ। ਜਦੋਂ 2012 ਦੇ ਵਿੱਚ ਮੈਨੂੰ ਐਮਐਲਏ ਲੋਕਾਂ ਨੇ ਬਣਾਇਆ, ਸੇਵਾ ਬਖਸ਼ੀ, ਉਸ ਸਮੇਂ ਵੀ ਮੈਂ ਮਹਿਸੂਸ ਕਰਦਾ ਸੀਗਾ ਕਿ ਜਿਹੜਾ ਸ਼ਹਿਰ ਦਾ ਆਊਟਰ ਏਰੀਆ ਹੈ, ਉਸ ਆਊਟਰ ਏਰੀਆ ਦੀ ਐਡੀ ਦਿਆਨਤੀ ਹਾਲਾਤ ਸੀਗੇ, ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਰੋਡ, ਨਾ ਵਾਟਰ, ਕੁਝ ਵੀ ਬੰਦੋਬਸਤ ਨਹੀਂ ਸੀਗਾ। ਉਸ ਸਮੇਂ ਮੈਂ ਯਤਨ ਕੀਤਾ, ਪੰਜਾਬ ਸਰਕਾਰ ਤੋਂ 110 ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਲਿਆਂਦਾ, ਜਿਹਦੇ ਨਾਲ ਦੋ ਐਸਟੀਪੀ, ਇੱਕ ਐਮਪੀਐਸ, ਤਕਰੀਬਨ 90 ਕਿਲੋਮੀਟਰ ਦੇ ਕਰੀਬ ਪਾਈਪਲਾਈਨ, ਹੋਰ ਜਿਹੜੀਆਂ ਕਾਫੀ ਜਿਹੜੀ ਉਹਦੇ ਵਿੱਚ ਰੋਡਸ ਦਾ, ਸੜਕਾਂ ਦਾ, ਗਲੀਆਂ ਨਾਲੀਆਂ ਦਾ, ਕਾਫੀ ਜਿਹੜਾ ਸਟਰੀਟ ਲਾਈਟ ਦਾ ਪ੍ਰਬੰਧ ਜਿਹੜਾ ਸੀ ਉਸ ਫੰਡ ਦੇ ਨਾਲ ਹੋਇਆ। ਭਾਵੇਂ ਉਹ ਪ੍ਰੋਜੈਕਟ ਲੇਟ ਹੋ ਗਿਆ, ਪਰ ਅੱਜ ਅਸੀਂ ਆਊਟਰ ਏਰੀਆ 'ਚ ਦੇਖਦੇ ਹਾਂ ਕਿ ਇਸ ਜਿਹੜਾ ਕਿ ਮੈਂ ਸਮਝਦਾ ਅਣਗੌਲਿਆ ਹੋਇਆ ਏਰੀਆ ਸੀਗਾ, ਉਹਨੂੰ ਅੱਜ ਕਾਫੀ ਸਹੂਲਤਾਂ ਜਿਹੜੀਆਂ ਨੇ ਮਿਲੀਆਂ ਨੇ।
ਗਰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਆਮ ਆਦਮੀ ਪਾਰਟੀ ਨੂੰ 3 ਸਾਲ ਹੋ ਚੁੱਕੇ ਨੇ ਤਕਰੀਬਨ ਤਕਰੀਬਨ, ਪਰ ਉਹਨਾਂ ਦੀ ਕਾਰਜਕਾਰੀ ਕਿਸ ਤਰ੍ਹਾਂ ਹੈ?
ਦੇਖੋ, ਸਰਕਾਰ ਬਾਰੇ ਤਾਂ ਲੋਕ ਬੜੇ ਨਿਰਾਸ਼ ਨੇ। ਹਰ ਬੰਦੇ ਨੂੰ ਪਤਾ ਹੈਗਾ ਕਿ ਇਹ ਸਰਕਾਰ ਜਿਹੜੀ ਹੈ ਸਵਾਏ ਮਤਲਬ ਮੈਂ ਸੋਸ਼ਲ ਮੀਡੀਆ ਦਾ ਉਤਪੰਨ ਹੈਗੀ ਹੈ ਔਰ ਕੱਲਾ ਗੱਲਾਂ ਬਾਤਾਂ ਦੇ ਨਾਲ ਲੋਕਾਂ ਦਾ ਘਰ ਨਹੀਂ ਪੂਰਾ ਹੋ ਸਕਦਾ, ਲੋਕਾਂ ਦੀਆਂ ਡਿਮਾਂਡ ਨਹੀਂ ਪੂਰੀਆਂ ਹੋ ਸਕਦੀਆਂ। ਲੇਕਿਨ ਜਿਹੜੀ ਨਗਰ ਕੌਂਸਲ ਦੀ ਇਲੈਕਸ਼ਨ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ, ਇੱਥੇ ਭਾਵੇਂ ਵੱਖ-ਵੱਖ ਪਾਰਟੀਆਂ ਵੱਲੋਂ ਕੈਂਡੀਡੇਟ ਉਤਾਰੇ ਜਾਣਗੇ, ਪਰ ਸ਼੍ਰੋਮਣੀ ਅਕਾਲੀ ਦਲ ਪਿੱਛੇ ਜਿਹੜਾ ਸੀਗਾ ਕੁਝ ਸਿਧਾਂਤਕ ਤੌਰ ਤੇ ਵੱਡੇ ਲੀਡਰ ਕੁਝ ਅਲੱਗ ਵੀ ਹੋਏ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹੈਗਾ, ਤੇ ਅਸੀਂ ਮਹਿਸੂਸ ਕੀਤਾ ਕਿ ਪੰਜਾਬ ਨੂੰ ਜੇ ਕੁਝ ਆਉਣ ਵਾਲੇ ਭਵਿੱਖ ਦੇ ਵਿੱਚ ਅਕਾਲੀ ਦਲ ਦੀ ਲੋੜ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਖਰੇਵਾਂ ਹੋਣ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਪਿਛਲੇ ਸਮੇਂ 'ਚ ਕੁਝ ਆਦੇਸ਼ ਜਾਰੀ ਹੋਏ ਨੇ, ਉਹ ਅਜੇ ਇੰਪਲੀਮੈਂਟ ਨਹੀਂ ਹੋਏ। ਇਸ ਕਰਕੇ ਅਸੀਂ ਸੰਗਰੂਰ ਨਗਰ ਕੌਂਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜਿਹੜੇ ਜੁੜੇ ਹੋਏ ਚੰਗੇ ਕਿਰਦਾਰ ਵਾਲੇ ਸਾਡੇ ਆਗੂ ਨੇਗੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੰਗਰੂਰ ਨਗਰ ਕੌਂਸਲ ਦੇ ਵਿੱਚ ਇੰਡੀਪੈਂਡੈਂਟ ਚੋਣ ਲੜਾ ਰਹੇ ਹਾਂ, ਜਿਹਦਾ ਆਗਾਜ਼ ਅੱਜ ਬੀਬੀ ਜਸਵੀਰ ਕੌਰ ਜਿਹੜੀ ਢਿੱਲੋਂ ਨੇ, ਉਹਨਾਂ ਨੇ ਅੱਜ ਸ਼ੁਰੂਆਤ ਕੀਤੀ ਹੈ। ਇੱਥੇ ਮੈਂ ਹਾਜ਼ਰ ਹੋਇਆ, ਲੋਕਾਂ ਨੂੰ ਅਪੀਲ ਵੀ ਕੀਤੀ ਹੈ। ਮੇਰੀ ਸਾਰੇ ਸ਼ਹਿਰ ਵਾਲਿਆਂ ਨੂੰ ਅਪੀਲ ਹੈ ਕਿ ਪਾਰਟੀਆਂ ਨੂੰ ਛੱਡ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਕਿਰਦਾਰ ਵਾਲੇ, ਕੰਮ ਕਰਨ ਵਾਲੇ ਬੰਦੇ, ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਔਰ ਉੱਥੇ ਚੰਗੇ ਸਾਫ਼ ਸੁਥਰੇ ਢੰਗ ਨਾਲ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਦਾ ਹੱਲ ਕੈਂਡੀਡੇਟ ਨੇ, ਉਹਨਾਂ ਨੂੰ ਕੇਵਲ ਚੁਣੋ। ਪਾਰਟੀਆਂ ਦੇ ਬੈਨਰ ਥੱਲੇ ਬਹੁਤ ਲੋਕ ਅਜਿਹੇ ਆ ਜਾਂਦੇ ਨੇ, ਨਾ ਉਹਨਾਂ 'ਚ ਕੋਈ ਸੇਵਾ ਭਾਵ ਨੇ। ਸਿਰਫ ਆਪਾਂ ਇਸ ਬਹੁਤ ਦੇ ਵਿੱਚ ਕਈ ਵਾਰ ਪਾਰਟੀ ਕਰਕੇ ਇਲੈਕਸ਼ਨ ਵੋਟ ਪਾ ਦੇ, ਲੇਕਿਨ ਮਗਰੋਂ ਪਛਤਾਵਾ ਹੁੰਦਾ ਹੈ। ਮੈਂ ਸੰਗਰੂਰ ਦੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇੰਡੀਪੈਂਡੈਂਟ ਸੋਚ ਰੱਖ ਕੇ ਸ਼ਹਿਰ ਦੀ ਬਿਹਤਰੀ ਲਈ ਚੰਗੇ ਕਿਰਦਾਰ ਵਾਲੇ ਉਮੀਦਵਾਰਾਂ ਨੂੰ ਜਿਹੜਾ ਇਹ ਚੁਣਨਗੇ। ਮੈਨੂੰ ਉਮੀਦ ਹੈ ਕਿ ਜਿਹੜੇ ਵੀ ਕੈਂਡੀਡੇਟ ਅਸੀਂ ਦੇਵਾਂਗੇ, ਉਹਦੇ ਪੱਖ ਦੇ ਵਿੱਚ ਲੋਕ ਫੈਸਲਾ ਲੈਣਗੇ, ਸਾਡੇ ਕੰਮ ਨੂੰ ਦੇਖਣਗੇ, ਮੇਰੀ ਵਰਕਿੰਗ ਨੂੰ ਦੇਖਣਗੇ ਔਰ ਪੂਰਾ ਇਸ ਗੱਲ ਦੀ ਸਾਨੂੰ ਆਸ ਹੈ। ਇਸੇ ਕਰਕੇ ਅੱਜ ਮੈਂ ਸ਼ੁਰੂਆਤ ਕੀਤੀ ਹੈ ਇਹਨਾਂ ਬੀਬੀ ਜੀ ਦੇ ਉਸ ਤੋਂ। ਮੈਂ ਉਮੀਦ ਕਰਦਾ ਕਿ ਲੋਕ ਹੰਗਾਰਾ ਮਿਲੂ।
ਕੀ ਨਾਮ ਭਾਜੀ?
ਹਰਜੀਤ ਸਿੰਘ।
ਕਿੰਨੇ ਨੰਬਰ ਵਾਰਡ ਦੀ?
ਵਾਰਡ ਨੰਬਰ 27।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਪਣੇ ਸਾਬਕਾ ਐਮਸੀ ਰਾਜਵੀਰ ਕੌਰ ਰਹੇ ਨੇ, ਉਹਨਾਂ ਦੀ ਕਾਰਜਕਾਰੀ 10 ਸਾਲਾਂ ਦੀ ਕਿਸ ਤਰ੍ਹਾਂ ਦੀ?
ਬਹੁਤ ਵਧੀਆ ਜੀ, ਮੈਂ ਕਹਿੰਦਾ ਬਹੁਤ ਹੀ ਵਧੀਆ। ਵੇਲੇ ਕੁਵੇਲੇ ਤੇ ਜਦੋਂ ਮਰਜ਼ੀ ਜਾਂਦੇ ਹਾਂ, ਕੰਮ ਆਪਣੇ ਕਦੇ ਨਹੀਂ ਖੜ੍ਹੇ ਕੋਈ, ਜਦੋਂ ਬੁਲਾ ਲਏ ਉਦੋਂ ਆਉਂਦੇ ਨੇ ਅਤੇ ਕਿਸੇ ਕਿਸਮ ਦੀ ਕੋਈ ਦਿੱਕਤ ਹੈ ਨਹੀਂ। ਕੰਮ ਵਧੀਆ ਕਰੇ ਨੇ, ਐ ਨਹੀਂ ਗਾ ਵੀ ਕੰਮ ਸਾਹਮਣੇ ਦਿਸਦੇ ਹੀ ਨੇ ਕੰਮ ਤਾਂ।
ਜੇ ਆਪਾਂ ਹੁਣ ਇਲੈਕਸ਼ਨਾਂ ਦੀ ਗੱਲ ਕਰੀਏ ਕਿ ਅੱਜ ਇਹਨਾਂ ਨੇ ਕਾਗਜ਼ ਭਰਨੇ ਆ, ਕਿਸ ਤਰ੍ਹਾਂ ਦਾ ਲੋਕਾਂ ਦਾ ਸਮਰਥਨ?
ਬਹੁਤ ਵਧੀਆ ਸਕੋਪ, ਬਹੁਤ ਵਧੀਆ। ਵੋਟ ਜਿੱਤਣਗੇ ਲਾਜ਼ਮੀ 101%।
ਗੁਰਮੇਲ ਸਿੰਘ।
ਕਿੰਨੇ ਨੰਬਰ ਵਾਰਡ ਦਾ ਜੀ?
ਆ ਵਾਰਡ ਗੁਰੂ ਤੇਗ ਬਹਾਦਰ ਨਗਰ ਦੇ ਵਾਰਡ ਨੰਬਰ 27।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਸਾਬਕਾ ਐਮਸੀ ਰਹੇ ਨੇ ਰਾਜਵੀਰ ਜੀ, ਉਹਨਾਂ ਦੀ ਕਾਰਜਕਾਰੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਕਾਰਜਕਾਰੀ?
ਇਹ ਪਹਿਲਾਂ ਵੀ ਸਾਡੇ ਤੋਂ ਦੋ ਵਾਰੀ ਐਮਸੀ ਰਹਿ ਚੁੱਕੇ ਨੇ ਜੀ। ਇਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ, ਜਾਣੀ ਕਿ ਹੱਦ ਤੋਂ ਜ਼ਿਆਦਾ ਵਧੀਆ।
ਜੇ ਉਹ ਅੱਜ ਇਹਨਾਂ ਵੱਲੋਂ ਕਾਗਜ਼ ਵੀ ਭਰੇ ਜਾ ਰਹੇ ਨੇ, ਲੋਕਾਂ ਦੇ ਸਮਰਥਨ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਸਮਰਥਨ?
ਇੱਕ ਨੰਬਰ ਤੇ ਆਣਗੇ ਜੀ।